ਅੱਜ ਅਸੀਂ ਪੰਜਾਬ ਹਰਿਆਣਾ ਬਾਰਡਰ ਤੇ ਖੜੇ ਹਾਂ, shambu border ਦੇ ਉੱਤੇ ਮੌਜੂਦ ਹਾਂ। ਜਿਸ ਜਗ੍ਹਾ ਤੇ ਤੁਸੀਂ ਦੇਖ ਰਹੇ ਹੋ, ਇੱਧਰ ਸਾਈਡ ਤੇ ਦੀਪ ਸਿੱਧੂ ਵੱਲੋਂ ਮੋਰਚਾ ਲਗਾਇਆ ਗਿਆ ਸੀ। ਬੜੇ ਲੰਮੇ ਟਾਈਮ ਮੋਰਚਾ ਚੱਲਿਆ ਸੀ ਕਿਸਾਨੀ ਅੰਦੋਲਨ ਟਾਈਮ। ਜਿੱਥੇ ਕਿਸਾਨ ਤਿਆਰੀਆਂ ਕਰ ਰਹੇ ਨੇ, ਉੱਥੇ ਸਰਕਾਰ ਵੀ ਪੂਰੀਆਂ ਤਿਆਰੀਆਂ ਕਰ ਰਹੀ ਆ, ਪ੍ਰਸ਼ਾਸਨ ਪੂਰੀਆਂ ਤਿਆਰੀਆਂ ਕਰ ਰਿਹਾ ਏ। ਹਰਿਆਣੇ ਦੇ ਬਾਰਡਰ ਤੇ ਬਿਲਕੁਲ ਮੌਜੂਦ ਆ। ਹਰਿਆਣਾ ਸਰਕਾਰ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਵੈਲਡਿੰਗ ਸੈੱਟ ਪਏ ਨੇ ਇੱਥੇ, ਮੋਟੇ ਐਂਗਲ ਲਗਾ ਕੇ ਲੋਹੇ ਦੀਆਂ ਚਾਦਰਾਂ, ਜਾਲੀਆਂ ਲਗਾਈਆਂ ਜਾ ਰਹੀਆਂ ਨੇ ਪੁਲਾਂ ਦੇ ਉੱਤੇ। ਕਿਸਾਨਾਂ ਨੂੰ ਰੋਕਣ ਦੇ ਲਈ ਬੈਰੀਕੇਟਿੰਗ ਲਗਾਏ ਗਏ ਸੀ, ਵੱਡੇ ਪੱਥਰ ਰੱਖੇ ਗਏ ਸੀ, ਗੱਡੀਆਂ ਖੜਾਈਆਂ ਗਈਆਂ ਸੀ। ਤਾਂ ਕਿਸਾਨਾਂ ਨੇ ਕਿਤੇ ਨਾ ਕਿਤੇ ਜਿਹੜੇ ਬੈਰੀਗੇਟਿੰਗ ਜਿਹੜੇ ਸੰਗਲਾਂ ਨਾਲ ਬੰਨੇ ਸੀਗੇ, ਉਹ ਸੰਗਲਾਂ ਨੂੰ ਇਹ ਤੋੜ ਕੇ ਜਿਹੜੇ ਪੱਥਰ ਸੀਗੇ ਜਾਂ ਬੈਰੀਗੇਟਿੰਗ ਸੀਗੇ, ਚੱਕ ਚੱਕ ਕੇ ਪੁਲ ਦੇ ਉੱਤੋਂ ਦੀ ਨਦੀ ਦੇ ਵਿੱਚ ਸੁੱਟਤੇ ਸੀ। ਸੋ ਇੱਕ ਪਾਸੇ ਜਿੱਥੇ ਕਿਸਾਨ ਤਿਆਰੀਆਂ ਕਰ ਰਹੇ ਨੇ, ਉੱਥੇ ਪ੍ਰਸ਼ਾਸਨ ਤਿਆਰੀਆਂ ਕਰ ਰਿਹਾ ਹੈ, ਹਰਿਆਣਾ ਸਰਕਾਰ ਤਿਆਰੀਆਂ ਕਰ ਰਹੀ ਆ ਕਿ ਕਿਸਾਨ ਹਰਿਆਣੇ ਦੇ ਵਿੱਚ ਐਂਟਰ ਨਾ ਹੋਣ। ਤੁਸੀਂ ਦੇਖ ਰਹੇ ਹੋ ਤਸਵੀਰਾਂ ਪੁਲ ਦੇ ਉੱਤੇ। सोशल मीडिया पे चल रहा है सिस्टम के किसानों के कारण किसानों का जो आंदोलन चलना है, किसानों ने delhi कूच करना है, उसके लिए ये प्रबंध किए जा रहे हैं।
जी, उसके लिए भी है।
ਅੱਗੇ ਵੀ ਤੁਸੀਂ ਦੇਖ ਰਹੇ ਹੋ, ਜਿਹੜੀਆਂ ਚੈੱਕ ਪੋਸਟਾਂ ਨੇ ਉਹ ਬਣਾਈਆਂ ਜਾ ਰਹੀਆਂ ਨੇ, ਸਾਰਾ ਸਿਸਟਮ ਆ ਉਹ ਕੀਤਾ ਜਾ ਰਿਹਾ ਹੈ ਤਾਂ ਕਿ ਕਿਸਾਨ ਨੇ ਜਿਹੜੇ ਉਹ ਅੱਗੇ ਨਾ ਜਾ ਸਕਣ। ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ manwinder singh tiwana. ਅੱਜ ਅਸੀਂ ਪੰਜਾਬ ਹਰਿਆਣਾ ਬਾਰਡਰ ਤੇ ਖੜੇ ਹਾਂ, shambu border ਦੇ ਉੱਤੇ ਮੌਜੂਦ ਹਾਂ। ਜਿਸ ਜਗ੍ਹਾ ਤੇ ਤੁਸੀਂ ਦੇਖ ਰਹੇ ਹੋ, ਇੱਧਰ ਸਾਈਡ ਤੇ ਦੀਪ ਸਿੱਧੂ ਵੱਲੋਂ ਮੋਰਚਾ ਲਗਾਇਆ ਗਿਆ ਸੀ। ਬੜੇ ਲੰਮੇ ਟਾਈਮ ਮੋਰਚਾ ਚੱਲਿਆ ਸੀ ਕਿਸਾਨੀ ਅੰਦੋਲਨ ਟਾਈਮ। ਇੱਕ ਵਾਰ ਫੇਰ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਹੈ ਕਿ ਤੇਰਾਂ ਫਰਵਰੀ ਨੂੰ delhi ਕੂਚ ਕਰਾਂਗੇ। ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਅਤੇ ਉੱਤਰੀ ਭਾਰਤ ਦੀਆਂ ਅਠਾਰਾਂ ਕਿਸਾਨ ਜਥੇਬੰਦੀਆਂ ਵੱਲੋਂ delhi ਕੂਚ ਦੀ ਕਾਲ ਦਿੱਤੀ ਗਈ ਆ। ਜਿੱਥੇ ਕਿਸਾਨ ਤਿਆਰੀਆਂ ਕਰ ਰਹੇ ਨੇ delhi ਜਾਣ ਦੀਆਂ, ਪਿੰਡਾਂ 'ਚ ਫੰਡ ਇਕੱਠਾ ਕੀਤਾ ਜਾ ਰਿਹਾ, ਲੰਗਰ ਦੇ ਪ੍ਰਬੰਧ ਕੀਤੇ ਜਾਏ ਨੇ ਜਾ ਰਹੇ ਨੇ, ਕਿਸਾਨਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਏ, ਅਪੀਲਾਂ ਕੀਤੀਆਂ ਜਾ ਰਹੀਆਂ ਨੇ ਕਿ ਆਪਣੇ ਹੱਕਾਂ ਦੇ ਲਈ delhi ਚੱਲੋ। ਜਿੱਥੇ ਕਿਸਾਨ ਤਿਆਰੀਆਂ ਕਰ ਰਹੇ ਨੇ, ਉੱਥੇ ਸਰਕਾਰ ਵੀ ਪੂਰੀਆਂ ਤਿਆਰੀਆਂ ਕਰ ਰਹੀ ਆ, ਪ੍ਰਸ਼ਾਸਨ ਪੂਰੀਆਂ ਤਿਆਰੀਆਂ ਕਰ ਰਿਹਾ ਏ। ਹਰਿਆਣੇ ਦੇ ਬਾਰਡਰ ਤੇ ਬਿਲਕੁਲ ਮੌਜੂਦ ਆ। ਹਰਿਆਣਾ ਸਰਕਾਰ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਵੈਲਡਿੰਗ ਸੈੱਟ ਪਏ ਨੇ ਇੱਥੇ, ਮੋਟੇ ਐਂਗਲ ਲਗਾ ਕੇ ਲੋਹੇ ਦੀਆਂ ਚਾਦਰਾਂ, ਜਾਲੀਆਂ ਲਗਾਈਆਂ ਜਾ ਰਹੀਆਂ ਨੇ ਪੁਲਾਂ ਦੇ ਉੱਤੇ, ਕਿਉਂਕਿ ਜਦੋਂ delhi ਅੰਦੋਲਨ ਸਟਾਰਟ ਹੋਇਆ ਸੀ, ਪੰਜਾਬ ਦੇ ਕਿਸਾਨ ਹਰਿਆਣੇ ਦੇ ਵਿੱਚ ਐਂਟਰ ਹੋਏ ਸੀ, ਤਾਂ ਇਹ ਜਗ੍ਹਾ ਤੇ ਬੈਰੀਕੇਡਿੰਗ ਕੀਤੀ ਗਈ ਸੀ। ਅੱਗੇ ਜਾ ਕੇ ਕਿਸਾਨਾਂ ਨੂੰ ਰੋਕਣ ਦੇ ਲਈ ਬੈਰੀਕੇਡਿੰਗ ਲਗਾਏ ਗਏ ਸੀ, ਵੱਡੇ ਪੱਥਰ ਰੱਖੇ ਗਏ ਸੀ, ਗੱਡੀਆਂ ਖੜਾਈਆਂ ਗਈਆਂ ਸੀ। ਤਾਂ ਕਿਸਾਨਾਂ ਨੇ ਕਿਤੇ ਨਾ ਕਿਤੇ ਜਿਹੜੇ ਬੈਰੀਕੇਡਿੰਗ ਜਿਹੜੇ ਸੰਗਲਾਂ ਨਾਲ ਬੰਨੇ ਸੀਗੇ, ਉਹ ਸੰਗਲਾਂ ਨੂੰ ਇਹ ਤੋੜ ਕੇ ਜਿਹੜੇ ਪੱਥਰ ਸੀਗੇ ਜਾਂ ਬੈਰੀਕੇਡਿੰਗ ਸੀਗੇ, ਚੱਕ ਚੱਕ ਕੇ ਪੁਲ ਦੇ ਉੱਤੋਂ ਦੀ ਨਦੀ ਦੇ ਵਿੱਚ ਸੁੱਟਤੇ ਸੀ, ਜਿਹੜਾ ਨਦੀ ਚੱਲਦੀ ਆ ਉਹਦੇ ਵਿੱਚ ਸੁੱਟ ਦਿੱਤੇ ਸੀ। ਤਾਂ ਹੁਣ ਉਸੇ ਤਰ੍ਹਾਂ ਦੇ ਮਾਹੌਲ ਆ ਜਿਹੜਾ ਫੇਰ ਇੱਕ ਵਾਰ ਦੇਖਣ ਨੂੰ ਮਿਲੂਗਾ। ਕਿਸਾਨਾਂ ਨੇ ਕਾਲ ਦਿੱਤੀ ਆ ਕਿ ਤੇਰਾਂ ਫਰਵਰੀ ਨੂੰ ਅਸੀਂ delhi ਕੂਚ ਕਰਾਂਗੇ। ਸੋ ਇੱਕ ਪਾਸੇ ਜਿੱਥੇ ਕਿਸਾਨ ਤਿਆਰੀਆਂ ਕਰ ਰਹੇ ਨੇ, ਉੱਥੇ ਪ੍ਰਸ਼ਾਸਨ ਤਿਆਰੀਆਂ ਕਰ ਰਿਹਾ ਹੈ, ਹਰਿਆਣਾ ਸਰਕਾਰ ਤਿਆਰੀਆਂ ਕਰ ਰਹੀ ਆ ਕਿ ਕਿਸਾਨ ਹਰਿਆਣੇ ਦੇ ਵਿੱਚ ਐਂਟਰ ਨਾ ਹੋਣ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਪੁਲ ਦੇ ਉੱਤੇ ਐਂਗਲ ਲਗਾ ਕੇ, ਵੈਲਡਿੰਗ ਕਰਕੇ ਜਾਲੀਆਂ ਲਗਾਈਆਂ ਜਾ ਰਹੀਆਂ ਨੇ। ਪੂਰੇ ਪ੍ਰਬੰਧ ਨੇ ਜਿਹੜੇ ਕੀਤੇ ਜਾ ਰਹੇ ਨੇ, ਕਿਉਂਕਿ ਕਿਸਾਨਾਂ ਨੂੰ ਅੱਗੇ ਐਂਟਰ ਨਾ ਹੋਣ ਦਿੱਤਾ ਜਾਵੇ। ਇਸ ਤਰ੍ਹਾਂ ਦੀਆਂ ਤਿਆਰੀਆਂ ਕੱਲੀਆਂ ਇਸੇ ਪੁਲ ਤੇ ਨਹੀਂ, ਦੂਜੀ ਸਾਈਡ ਜਿਹੜਾ ਪੁਲ ਆ ਉਹਦੇ ਤੇ ਵੀ ਇਸੇ ਤਰ੍ਹਾਂ ਦੀਆਂ ਤਿਆਰੀਆਂ ਹੋਣਗੀਆਂ, ਉੱਥੇ ਵੀ ਇਹ ਜਿਹੜਾ ਪ੍ਰਬੰਧ ਆ ਕੀਤਾ ਜਾਊਗਾ। ਸੋ ਅੱਗੇ ਵੱਡੇ ਪੱਥਰ ਨੇ, ਬੈਰੀਗੇਟਿੰਗ ਆ ਉਹ ਕੀਤੀ ਗਈ ਆ, ਉਹ ਵੀ ਸਾਈਡ ਤੇ ਰੱਖੇ ਹੋਏ ਨੇ, ਕਿਉਂਕਿ ਅੱਜ ਪੰਜ ਫਰਵਰੀ ਆ, ਤੇਰਾਂ ਫਰਵਰੀ ਦੀ ਕਾਲ ਆ ਕਿਸਾਨਾਂ ਦੀ, ਜਿਨ੍ਹਾਂ ਨੇ ਕਿਹਾ ਹੈ ਕਿ ਅਸੀਂ delhi ਨੂੰ ਰਵਾਨਾ ਹੋਵਾਂਗੇ। ਸੋ ਇਹ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਅਸੀਂ ਬਾਰਡਰ ਤੇ ਮੌਜੂਦ ਆ। ਦੋਨੇ ਸਾਈਡਾਂ ਤੇ ਐਂਗਲ ਲਗਾ ਦਿੱਤੇ ਗਏ ਨੇ, ਦੂਜੀ ਸਾਈਡ ਤੇ ਵੀ ਦਿਖਾ ਦਿਓ। ਪੁਖਤਾ ਪ੍ਰਬੰਧ ਨੇ ਜਿਹੜੇ ਕਿਸਾਨਾਂ ਨੂੰ ਰੋਕਣ ਦੇ ਲਈ ਹਰਿਆਣਾ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ। ਸੋ ਕੱਲਾ ਇੱਥੇ ਨਹੀਂ ਪਤਾ ਲੱਗਿਆ, ਅੱਗੇ ਜਿੰਨੇ ਵੀ ਪੁਲ ਨੇ ਉਹਨਾਂ ਪੁਲਾਂ ਤੇ ਇਸੇ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਕੀਤੇ ਜਾ ਰਹੇ ਨੇ। ਵੀਰ ਨੇ ਸਾਡੇ ਨਾਲ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। क्या नाम है तुम्हारा?
इमरान खान।
इमरान खान जी, क्या सिस्टम हो रहा है जहाँ पे एंगल लगाए जा रहे हैं?
सर, यहाँ पर ये पुल के अंदर कोई कूदे कूदे नहीं, कोई सेफ्टी से रहे, इस चक्कर में जालियाँ लगाई जा रही है यहाँ पर।
जाली लगाई जा रही है।
जी।
सोशल मीडिया पे चल रहा है सिस्टम के किसानों के कारण किसानों का जो आंदोलन चलना है, किसानों ने delhi कूच करना है, उसके लिए ये प्रबंध किए जा रहे हैं।
जी, उसके लिए भी है।
उसके लिए भी है। आगे भी ऐसे प्रबंध हो रहे हैं?
जी, आगे भी ऐसे प्रबंध होंगे सर।
कहाँ कहाँ पे ये प्रबंध चल रहे हैं?
ये हमारी साइड शाहबाद वाहबाद सब जगह चल रही है, जहाँ जहाँ पुल है इस तरह।
हर पुल पे यही प्रबंध चल रहे हैं जी। सो ਤੁਸੀਂ ਦੇਖ ਰਹੇ ਹੋ, और और क्या दूसरे पुल पे भी होगा ये सिस्टम?
जी, सब पुल पे होगा, उधर पास में भी होगा, आगे भी होगा, जितने भी पुल है सब पर होगा।
कितने टाइम तक कंप्लीट करने के लिए बोला गया है?
सर, ये तो अभी कम से कम प्रोसेस लंबा है, तीन चार महीने हैं, तीन चार।
तीन चार महीने। पर किसानों ने तो अभी तीन तेरह फरवरी एक हफ्ता रह गया, कॉल दिया है।
जी, ये वाला पुल तो कर देंगे हम, उससे आगे और काम चलाएंगे और आगे लेबर भी आ रही है, वो भी करेगी काम। काम जितना जल्दी हो सके उतना जल्दी करेंगे।
ਜੀ, ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਤਿਆਰੀਆਂ ਕਰ ਰਿਹਾ ਏ ਤੇ ਸਰਕਾਰ ਵੀ ਤਿਆਰੀਆਂ ਕਰ ਰਹੀ ਆ ਕਿ ਕਿਸਾਨ ਜਿਹੜੇ ਹਰਿਆਣਾ ਚ ਐਂਟਰ ਨਾ ਹੋ ਪਾਉਣ। ਲੇਬਰ ਲੱਗੀ ਆ, ਮਜ਼ਦੂਰ ਲੱਗੇ ਨੇ, ਤਿਆਰੀਆਂ ਕਰ ਰਹੇ ਨੇ। ਸੋ ਇਹ ਉਹ ਨਦੀ ਆ ਜਿੱਥੇ ਕਿਸਾਨਾਂ ਨੇ ਪਹਿਲੇ ਬੈਰੀਕੇਡਿੰਗ ਤੋੜ ਕੇ ਹਰਿਆਣੇ 'ਚ ਦਿੱਲੀ ਲਈ ਐਂਟਰੀ ਕੀਤੀ ਸੀ। ਸੋ ਵੱਡੇ ਪ੍ਰਬੰਧ ਨੇ ਜਿਹੜੇ ਪ੍ਰਸ਼ਾਸਨ ਵੱਲੋਂ ਕੀਤੇ ਜਾ ਰਹੇ ਨੇ। ਇਹ ਤੁਸੀਂ ਦੇਖ ਰਹੇ ਹੋ ਤਸਵੀਰਾਂ, ਉਹੀ ਪੱਥਰ ਜਿਹੜੇ ਰਸਤਾ ਰੋਕਣ ਦੇ ਲਈ ਲਗਾਏ ਗਏ ਸੀ, ਕਿਤੇ ਨਾ ਕਿਤੇ ਹਾਲੇ ਵੀ ਇਸੇ ਪੁਲ ਦੇ ਉੱਤੇ ਦਿਖਾਈ ਦੇ ਰਹੇ ਨੇ। ਸੋ ਕਿਸਾਨਾਂ ਨੂੰ ਰੋਕਣ ਦੇ ਲਈ ਪੁਖਤਾ ਪ੍ਰਬੰਧ ਜਿਹੜੇ ਸਰਕਾਰ ਕਰ ਰਹੀ ਆ। ਇਹ ਉਹੀ ਪੱਥਰ ਨੇ ਜਿਹੜੇ ਜਦੋਂ ਕਿਸਾਨੀ ਅੰਦੋਲਨ ਸਟਾਰਟ ਹੁੰਦਾ ਹੈ, ਕਿਸਾਨ ਦਿੱਲੀ ਨੂੰ ਜਾਣ ਲੱਗੇ ਇੱਥੋਂ ਰਸਤੇ 'ਚੋਂ ਚੱਕ ਕੇ ਸਾਈਡ ਤੇ ਕਰਕੇ ਗਏ ਸੀ। ਸੋ ਹੁਣ ਪੁਖਤਾ ਪ੍ਰਬੰਧ ਨੇ ਜਿਹੜੇ ਕੀਤੇ ਜਾ ਰਹੇ ਨੇ। ਅੱਗੇ ਵੀ ਤੁਸੀਂ ਦੇਖ ਰਹੇ ਹੋ ਜਿਹੜੀਆਂ ਚੈੱਕ ਪੋਸਟਾਂ ਨੇ ਉਹ ਬਣਾਈਆਂ ਜਾ ਰਹੀਆਂ ਨੇ, ਸਾਰਾ ਸਿਸਟਮ ਆ ਉਹ ਕੀਤਾ ਜਾ ਰਿਹਾ ਹੈ ਤਾਂ ਕਿ ਕਿਸਾਨ ਨੇ ਜਿਹੜੇ ਉਹ ਅੱਗੇ ਨਾ ਜਾ ਸਕਣ, ਉਹਨਾਂ ਨੂੰ ਰੋਕਣ ਦੇ ਲਈ ਪੁਖਤਾ ਪ੍ਰਬੰਧ ਆ ਜਿਹੜੇ ਉਹ ਸਟਾਰਟ ਕੀਤੇ ਗਏ ਨੇ। ਅਸੀਂ ਖੜੇ ਹਾਂ shambu border ਤੇ, ਹਰਿਆਣਾ ਪੰਜਾਬ ਦੀ ਜਿਹੜੀ ਹੱਦ ਆ, ਹੱਦ ਬੰਨੇ ਤੇ ਖੜੇ ਹਾਂ। ਹਰਿਆਣਾ ਸਰਕਾਰ ਵੱਲੋਂ ਇਹ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਦੋਨੇ ਸਾਈਡਾਂ ਤੇ ਐਂਗਲ ਲਗਾਉਣ ਦੀ ਤਿਆਰੀ ਆ। ਸੋ ਪ੍ਰਸ਼ਾਸਨਿਕ ਅਧਿਕਾਰੀ ਨੇ ਜਿਹੜੇ ਉਹ ਆਪਣੀਆਂ ਚੈੱਕ ਪੋਸਟਾਂ ਬਣਾਉਣ ਦੇ ਲਈ ਉੱਤੇ ਮਿੱਟੀ ਦੇ ਕੱਟੇ ਭਰ ਕੇ ਜਿਹੜੇ ਚਾੜ ਰਹੇ ਨੇ, ਤੁਹਾਨੂੰ ਦਿਖਾਈ ਦੇ ਰਹੇ ਹੋਣਗੇ। ਪੂਰੇ ਪ੍ਰਬੰਧ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਪੱਥਰ ਨੇ ਜਿਹੜੇ ਉਹ ਇੱਥੇ ਦਿਖਾਈ ਦੇ ਰਹੇ ਨੇ ਜੋ ਕਿਸਾਨੀ ਅੰਦੋਲਨ ਟਾਈਮ ਕਿਸਾਨਾਂ ਨੇ ਚੱਕ ਕੇ ਇੱਥੇ ਸਾਈਡ ਤੇ ਕੀਤੇ ਸੀ। ਸੋ ਜਿੱਥੇ ਕਿਸਾਨ ਤਿਆਰੀਆਂ ਕਰ ਰਹੇ ਨੇ, ਉੱਥੇ ਹਰਿਆਣਾ ਸਰਕਾਰ ਵੀ ਪੂਰੀਆਂ ਤਿਆਰੀਆਂ ਕਰ ਰਹੀ ਆ, ਕਿਉਂਕਿ ਦਿੱਲੀ ਅੰਦੋਲਨ ਟਾਈਮ ਕਿਤੇ ਨਾ ਕਿਤੇ ਸਰਕਾਰ ਨੂੰ ਵੱਡਾ ਖਮਿਆਜਾ ਹੈ ਜਿਹੜਾ ਇੱਥੇ ਚੁਕਾਉਣਾ ਪਿਆ ਸੀ, ਕਿਉਂਕਿ ਇੱਥੋਂ ਬੈਰੀਕੇਡਿੰਗ ਤੋੜ ਕੇ ਕਿਸਾਨ ਨੇ ਜਿਹੜੇ ਉਹ ਹਰਿਆਣੇ ਦੇ ਵਿੱਚ ਐਂਟਰ ਹੋਏ ਸੀ। ਤੇ ਹੁਣ ਪੁਖਤਾ ਪ੍ਰਬੰਧ ਨੇ ਜਿਹੜੇ ਪ੍ਰਸ਼ਾਸਨ ਵੱਲੋਂ ਕੀਤੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਦੋਨੇ ਸਾਈਡਾਂ ਤੇ ਐਂਗਲ ਲਗਾ ਦਿੱਤੇ ਗਏ ਨੇ, ਉੱਤੇ ਬੋਰੀਆਂ ਲਗਾ ਕੇ ਪੂਰੀ ਤਿਆਰੀ ਹੈ ਜਿਹੜੀ ਕੀਤੀ ਜਾ ਰਹੀ ਹੈ ਤਾਂ ਕਿ ਕਿਸਾਨ ਨੇ ਜਿਹੜੇ ਉਹ ਅੱਗੇ ਦਾਖਲ ਨਾ ਹੋ ਸਕਣ। ਜਿੱਥੇ ਕਿਸਾਨ ਤਿਆਰੀਆਂ ਕਰ ਰਹੇ ਨੇ, ਉੱਥੇ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਵੀ ਪੂਰੀਆਂ ਤਿਆਰੀਆਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਸੋਸ਼ਲ ਮੀਡੀਆ ਤੇ ਇਹੀ ਚਰਚਾ ਚੱਲ ਰਹੀਆਂ ਨੇ ਕਿ ਕਿਸਾਨਾਂ ਨੂੰ ਰੋਕਣ ਦੇ ਲਈ ਬਾਰਡਰ ਦੇ ਉੱਤੇ ਪੁਖਤਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਸੇ ਜਗ੍ਹਾ ਤੋਂ ਕਿਸਾਨ ਅੱਗੇ ਵਧੇ ਸੀ, ਬੈਰੀਗੇਟਿੰਗ ਤੋੜ ਕੇ, ਜੋ ਫਾਸਟ ਬੈਰੀਗੇਟਿੰਗ ਸੀ ਇੱਥੇ ਕੀਤੀ ਗਈ ਸੀ। ਸੋ ਇੱਕ ਵਾਰ ਫੇਰ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਆ ਕਿ ਅਸੀਂ delhi ਕੂਚ ਕਰਾਂਗੇ। ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਰਾਜਨੀਤਿਕ ਆ, ਉਹਦੇ ਵੱਲੋਂ ਇਹ ਕਾਲ ਦਿੱਤੀ ਗਈ ਆ। ਉੱਥੇ ਹੀ ਸਰਕਾਰ ਵੱਲੋਂ ਆਪਣੀਆਂ ਪੁਖਤਾ ਤਿਆਰੀਆਂ ਨੇ ਜਿਹੜੀਆਂ, ਪੁਖਤਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਐਂਗਲ ਲਗਾ ਕੇ ਲੋਹੇ ਦੀਆਂ ਜਾਲੀਆਂ ਨੇ ਜਿਹੜੀਆਂ, ਬੈਰੀਗੇਟਿੰਗ ਕੀਤੀ ਜਾ ਰਹੀ ਆ, ਸਿਸਟਮ ਜਾਲੀਆਂ ਲਗਾ ਕੇ, ਤਾਂ ਕਿ ਕੋਈ ਵੀ ਬੈਰੀਗੇਟ ਆ ਜਿਹੜਾ ਚੱਕ ਕੇ ਨੀਚੇ ਨਾ ਸਿੱਟਿਆ ਜਾਵੇ, ਇੱਥੋਂ ਕੋਈ ਅੱਗੇ ਨਾ ਲੰਘ ਸਕੇ। ਸੋ ਸੋਸ਼ਲ ਮੀਡੀਆ ਤੇ ਇਹੀ ਚਰਚਾ ਚੱਲ ਰਹੀ ਆ ਕਿ ਜਿੱਥੇ ਕਿਸਾਨ delhi ਚਲੋ ਦੀ ਤਿਆਰੀ ਕਰ ਰਹੇ ਨੇ, ਉੱਥੇ ਸਰਕਾਰ ਕਿਸਾਨਾਂ ਨੂੰ ਰੋਕਣ ਦੀ ਤਿਆਰੀ ਕਰ ਰਹੀ ਆ। ਫਿਲਹਾਲ ਕੀ ਹੁੰਦਾ ਏ, ਕਿਸਾਨ ਅੱਗੇ ਵਧਦੇ ਨੇ, ਬੈਰੀਗੇਟਿੰਗ ਵਗੈਰਾ ਜੋ ਤਿਆਰੀਆਂ ਕੀਤੀਆਂ ਜਾਂਦੀਆਂ ਨੇ ਉਹ ਨਾਕਾਮ ਹੁੰਦੀਆਂ ਨੇ ਜਾਂ ਕਿਸਾਨਾਂ ਨੂੰ ਰੋਕਦੀਆਂ ਨੇ, ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਪਰ ਤਿਆਰੀਆਂ ਨੇ ਜਿਹੜੀਆਂ ਉਹ ਕਿਸਾਨ ਵੀ ਕਰ ਰਹੇ ਨੇ ਤੇ ਸਰਕਾਰ ਵੀ ਆਪਣੀਆਂ ਤਿਆਰੀਆਂ ਜਿਹੜੀਆਂ ਕਰ ਰਹੀ ਆ। ਸੋ ਕੀ ਬਣਦਾ ਏ, ਕਿੱਦਾਂ ਦੇ ਹਾਲਾਤ ਪੈਦਾ ਹੁੰਦੇ ਨੇ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਇਹ ਤਾਂ ਤੇਰਾਂ ਫਰਵਰੀ ਨੂੰ ਇਹ ਪਤਾ ਲੱਗੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ manwinder singh tiwana.